ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਮੀਂਹ ਬਹੁਤ ਪਿਆ ਵੀ ਰਾਤ, ਮੈਂ ਘਾਹ ਘੂਹ ਜਿਹਾ ਮਾਰਤਾ ਜਿਹੜਾ ਸੀਗਾ ਘਰੇ ਫਾਲਤੂ, ਤੇ ਮੀਂਹ ਪੈਣ ਨਾਲ ਇਹ ਵੀ ਟਹਿਕ 'ਚ ਹੋ ਗਿਆ। ਹੁਣ ਹੁਣ ਨਵੀਆਂ ਟਾਹਣੀਆਂ ਕੱਢੂਗਾ ਵਿਚਾਰਾ। ਛਾਵੇਂ ਪਿਆ ਸੀ ਬੂਟਾ, ਮੈਨੂੰ ਐ ਸੀ ਕੋਈ ਫਲ ਵਾਲਾ ਬੂਟਾ ਲਾ ਲਈਏ ਯਾਰ। ਚਲੋ ਮੈਂ ਕਿਹਾ ਜਿੰਨਾ ਚਿਰ ਫਲ ਵਾਲਾ ਨਹੀਂ ਤਾਂ ਇਹ ਸਹੀ, ਫਿਰ ਇਹਦੇ ਆਪਦੇ ਕਰਮ ਆ। ਪਾਣੀ ਕਿਵੇਂ ਖੜਾ ਯਾਰ, ਮੀਂਹ ਦੋ ਵਾਰ ਪੈ ਗਿਆ ਨਾ ਪੂਰਾ ਤਗੜਾ ਤਗੜਾ। ਬਠਿੰਡੇ ਆ ਇਹ। ਤੇ ਪਸ਼ੂ ਆਪਾਂ ਅੰਦਰ ਬੰਨ੍ਹ ਤੇ ਐਂ ਗਦੈਲੇ ਵਰਗੀ ਥਾਂ ਪੂਰੀ। ਤੇ ਰਾਤ ਕੱਲ੍ਹ ਸੱਚ ਆਪਣੇ ਕੱਢੇ ਸੀ ਇੱਥੇ ਕਬੂਤਰਾਂ ਨੇ ਬੱਚੇ, ਉਹ ਤਾਂ ਚਲੋ ਥੋੜਾ ਜਿਹਾ ਦੀਦਾ ਉਹ ਆਲ੍ਹਣਾ, ਉਹ ਦੇਖੋ ਦੀਦਾ ਨਾ ਇੱਥੇ ਜੇ ਉਹ ਸੀਗਾ ਆਲ੍ਹਣਾ। ਹਾਂ ਓਏ, ਆ ਗਿਆ ਤੂੰ? ਹਾਂ ਹਾਂ, ਤਾਰ ਆ ਥੱਲੇ ਆ ਗਿਆ ਮੈਂ। ਆ ਦੇਖ ਬੱਚੇ ਖਾ ਲਏ ਉਹ ਕੱਲ ਬਾਜ ਨੇ, ਆ ਦੇਖੋ ਜੀ। ਤੇ ਫੇਰ ਕੀ, ਬਸ ਬਾਜ ਆਇਆ, ਉਹਨੇ ਆਹ ਹਾਲ ਕਰਤਾ, ਆਲਣਾ ਜਿਹਾ ਅੱਧਾ ਠੋਕਿਆ ਥੱਲੇ, ਆਂਡਿਆਂ ਵਿੱਚੋਂ ਕੱਢੇ ਬੱਚੇ ਉਹਨੇ ਸਾਰੇ ਖਾ ਗਿਆ ਬਈ। ਆਪਾਂ ਨੂੰ ਨਹੀਂ ਪਤਾ ਵੀ ਆਂਡੇ ਤੋੜ ਕੇ ਖਾ ਗਿਆ ਕਿਵੇਂ ਨਹੀਂ, ਇੰਨਾ ਪਤਾ ਮੈਨੂੰ ਵੀ ਥੱਲੇ ਆਂਡੇ ਜੇ ਪਏ ਸੀ, ਆਹ ਥੱਲੇ ਪਿਆ ਸੀਗਾ ਲਗਾ ਤੁਗਾ। ਤੇ ਕਬੂਤਰ ਵਿਚਾਰੇ ਉਦੋਂ ਬਾਅਦ ਚ ਆਏ ਨਹੀਂ ਜਿਹੜੇ। ਰੋ- ਪੈਨਸਲ ਪਈ ਐ, ਕੂੜੇ ਵਾਲੀਆਂ ਥਾਵਾਂ ਤੇ ਪੈਨਸਲਾਂ ਪਈਆਂ। ਹੈਂ, ਲੈ ਤੇਰੀ ਐ ਇਹ, ਤੂੰ ਐਂ ਖੇਡੇਂਗਾ ਇਹਦੇ ਨਾਲ, ਹਲੇ ਛੋਟਾ ਹੈ ਤੂੰ, ਹੈਨਾ? ਇਹ ਹਾਲ ਹੋ ਗਿਆ। ਤੇ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀਗਾ, ਤੇ ਇੱਕ ਚੀਜ਼ ਹੋਰ ਦਿਖਾਉਣਾ, ਕੀੜਿਆਂ ਦਾ ਰੂਟ ਆਹ ਦੇਖੋ। ਤਾਂ ਹਨਾ ਘਾਹ ਘਾਹ ਦਾ ਬੀ ਲੈ ਕੇ ਆਉਂਦੇ ਆ ਇਹ ਖਾਣ ਦਾ, ਆਪਦਾ ਰਾਸ਼ਨ ਇਕੱਠਾ ਕਰ ਰਹੇ ਆ। ਹਰੇਕ ਦੇ ਮੂੰਹ 'ਚ ਕੁਛ ਨਾ ਕੁਛ ਹੈਗਾ, ਉਹੀ ਬੀਜ ਆ ਬਸ ਘਾਹ ਦਾ ਹੀ। ਹਾਂ ਆ ਗਿਆ ਮੈਂ, ਇੱਕ ਮਿੰਟ ਆ ਗਿਆ। ਤੇ ਕੀੜੇ ਹੀ ਕੀੜੇ ਹੋਏ ਪਏ ਆ ਬਈ। ਆਪਾਂ ਕਹਿ ਦਿੰਦੇ ਆ ਨਾ ਵੀ ਜਿਹੜੀ ਚੀਜ਼ ਨੂੰ ਲੋਕ ਖਾਂਦੇ ਆ ਵੀ ਉਹ ਵੱਧ ਜਾਣਗੀਆਂ, ਵੱਧਦੀਆਂ ਵੁੱਧਦੀਆਂ ਨਹੀਂ ਬਈ। ਬਾਜ ਕੰਟਰੋਲਰ ਬਹੁਤ ਛੱਡੇ ਹੋਏ ਆ ਕੁਦਰਤ ਨੇ। ਹੁਣ ਦੋ ਕਬੂਤਰਾਂ ਦੇ ਬੱਚੇ ਖਾ ਗਿਆ ਲੈ। ਹੂੰ ਐ ਮਰ ਵੀ ਬਹੁਤ ਜਾਂਦੇ ਆ ਕਬੂਤਰ। ਆਹ ਦੇਖੋ ਆਪਣੀ ਸਬਜ਼ੀ ਹਰਿਆਵਲ ਮਾਰਨ ਲੱਗ ਗਈ ਹੁਣ।
ਆਹ ਤਾਂ ਮੂਲੀ ਕੱਲੀ ਕੱਲੀ ਪਿਛਲੀ ਵੀਡੀਓ 'ਚ ਤੁਹਾਨੂੰ ਬੀਜਦੇ ਹੋਏ ਦਿਖਾਇਆ ਸੀ। ਆਹ ਦੇਖੋ ਤੁਸੀਂ, ਅੱਜ ਚੌਥਾ ਪੰਜਵਾਂ ਦਿਨ ਹੈ ਤੇ ਕੱਲਾ ਕੱਲਾ ਐ ਮੇਥੀ ਵੀ ਨਿਕਲਿਆ, ਮੇਥੀ ਵਿੱਚ ਹੀ ਮਿਕਸ ਸੀ ਇਹ, ਉਹੀ ਤੁਹਾਨੂੰ ਦਿਖਾਇਆ ਸੀ ਵੀ ਗੰਦ ਹਨਾ, ਤੇ ਸਾਫ਼ ਕਰਕੇ ਆਪਾਂ ਵਧੀਆ ਸਬਜ਼ੀ ਬੀਜਤੀ। ਆ ਦੇਖੋ ਇੱਥੇ ਉਹ ਝੋਟੀ ਘਾਹ ਖਾਈ ਜਾਂਦੀ ਸੀ ਉਦੋਂ ਪਿਛਲੀ ਵੀਡੀਓ 'ਚ, ਸਾਰਾ ਘਾਹ ਦੇ ਆਪਾਂ ਢੇਰ ਲਾਤੇ। ਆ ਸਾਰਾ ਖੱਬਲ ਆਪਾਂ ਆਹ ਰਹਿ ਗਿਆ ਪਿੱਛੇ ਇੰਨਾ ਕੁ ਉਹ ਕੰਧ ਨਾਲ, ਤੇ ਇੱਥੋਂ ਵੀ ਆਪਾਂ ਪੂਰਾ ਵਧੀਆ ਸਾਫ਼ ਕਰਤਾ। ਪਾਲਕ ਕੱਲਾ ਕੱਲਾ ਨਿਕਲਿਆ ਬੂਟਾ, ਰੇਹ ਪਾਈ ਵੀ ਆ ਨਿਰੀ। ਤੇ ਮੀਂਹ ਨੇ ਹਾਲ ਤਾਂ ਪਸ਼ੂ ਨਹੀਂ ਲਿਆਂਦੇ ਇੱਧਰ। ਮੈਂ ਕਿਹਾ ਨਾ ਠੰਡ ਚੱਲ ਐ ਤਾਂ ਮੱਝਾਂ ਨੂੰ ਠੰਡ ਤਾਂ ਹਲੇ ਘੱਟ ਮੰਨਦੀਆਂ ਹੁੰਦੀਆਂ, ਪਰ ਫਿਰ ਵੀ ਜਰਗਲ ਦੇ ਵਿੱਚ ਬੰਨ੍ਹਦੇ ਮਸਤੀ ਜਾ ਕੇ ਕਿੱਲੇ ਕੁੱਲੇ ਪੱਟੀ ਜਾਂਦੀਆਂ। ਆ ਗਿਆ ਆ ਗਿਆ, ਉਹ ਖੜਾ ਭਾਣਜਾ ਆ ਗਿਆ। ਉਹ Subscribe ਤਾਂ ਕਹਿ ਦੇ, ਹੈਂ Subscribe ਕਹਿ ਦੇ, Subscribe ਕਰ ਲਓ ਜੀ, ਕਹਿ ਮੇਰੇ ਮਾਮੂ ਦੀ ਸਪੋਰਟ ਕਰੋ, ਚੰਗੀਆਂ ਵੀਡੀਓਆਂ ਵੀ ਪਾਉਂਦੇ ਐ ਹੈਨਾ। ਆਪਾਂ ਗਿਟਾਰ ਦੀ ਲੱਤ ਖੋਲੀ ਸੀ ਉਹਦੇ, ਇੱਕ ਬੱਚੇ ਦਾ ਸਿਰ ਪਾਟਿਆ ਹੋਇਆ ਸੀ ਗੋਲੇ kabuttar ਦਾ ਨਾ, ਉਹ ਆਪਾਂ ਛੱਡਿਆ ਓਏ, ਉਹ ਵੀਡੀਓ ਪਾਉਣ ਵਾਲੀ ਪਈ ਆ ਹਲੇ ਹਨਾ। ਚਲੋ ਪਾਵਾਂਗੇ, ਪਰ ਇਹ ਆਪਣੇ ਪਿਆਰ ਘੱਟ ਮਿਲਦਾ ਆਪਣੀ ਵੀਡੀਓ ਨੂੰ, ਸ਼ੇਅਰ ਘੱਟ ਹੁੰਦੀ ਨਹੀਂ ਕਹਿ ਦੇ। ਹੂੰ ਹਾਂ ਬਸ ਠੀਕ ਹੈ ਜੀ, ਕਹਿ ਤਾ ਉਹਨੇ, ਕਿਉਂਕਿ ਹਲੇ ਉਹ ਬੋਲਣਾ ਸਿੱਖਦਾ ਤੇ ਉਸ ਕਰਕੇ। ਉਹ ਦੇਖ ਆਪਣੀ ਕੱਟੀ ਬੈਠੀ, ਉਹਦੇ ਕੱਟੀ ਬੈਠੀ ਆ ਦੇਖ, ਉਹਦੇ ਆਪਣੀ ਕੱਟੀ, ਅਰੇ ਪਿਆਰੀ ਕੱਟੀ ਬੈਠੀ ਆਪਣੀ ਹਨਾ। ਉਹ ਵੱਡੀ ਕੱਟੀ ਖੜੀ ਐ, ਇਹ ਉਦੋਂ ਵੱਡੀ ਕੱਟੀ ਐ, ਇਹ ਹੁਣ ਝੋਟੀਆਂ ਹੋ ਗਈਆਂ, ਇਹ ਕੱਟੀ ਐ। ਹੈਂ ਹੈਂ ਉਹ ਗੰਦ ਪੈਰ ਓਏ ਆ ਆ ਦੇਖ ਆਪਾਂ ਕਿੰਨਾ ਕੱਢਿਆ ਓਏ ਬਾਜਰੇ ਦਾ, ਦੇਖ ਢੇਰ ਲਾਇਆ ਪਿਆ ਬਈ। ਆ ਬਹੁਤ ਕੱਢਣਾ ਪੈਂਦਾ ਸੀ ਹੱਥਾਂ ਨਾਲ ਯਾਰ, ਸਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ ਨਾ, ਢੇਰ ਲਾਤੇ ਸੀ ਅੱਧੇ ਤਾਂ ਆਪਣਾ ਸਿੜ ਤੇ ਰੂੜੀ ਤੇ, ਇਹਦਾ ਊਂ ਪਏ ਆ ਇੱਥੇ ਜਿਹੜੇ ਪਾਸੇ ਰਹਿ ਗਏ, ਇੱਥੇ ਬੋਕਰ ਬੂਕਰ ਮਾਰੀ ਨਹੀਂ। ਆ ਦੇਖੋ ਏਡੇ ਏਡੇ ਬਿਮਾਰ ਹੀ ਕਰਨਗੇ ਯਾਰ। ਆਹ ਬਾਜਰੇ ਦਾ ਛੱਲੀ ਜੀ ਤਾਂ ਬੜੀ ਭੈੜੀ ਹੁੰਦੀ ਆ ਬਾਜਰੇ ਦੀ।
ਇਹਦਾ ਭੈ ਢਿੱਡ ਦੁਖਣ ਲਾ ਆਂਦਾ ਵੀ ਪਸ਼ੂਆਂ ਦੇ ਆਹ ਚੀਜ਼, ਤੇ ਨਾਲੇ ਬੰਨ ਪਾ ਦਿੰਦੀਆਂ ਇਹ ਜ਼ਿਆਦਾਤਰ। ਆਪਾਂ ਕਹਿੰਦੇ ਆ ਨਾ, ਜਾਂ ਇਹ ਚੀਜ਼ ਮੋਕ ਲਾਊ ਜਾਂ ਬੰਨ ਲਾਊ, ਦੋਨਾਂ 'ਚ ਇੱਕ ਕੰਮ ਕਰੂ ਪਸ਼ੂ ਨੂੰ। ਆਪਣੇ ਤਾਂ ਬੰਨ ਲਾਤਾ ਸੀ ਬਈ, ਬਹੁਤ ਔਖਾ ਭੈ। ਫਿਰ ਉਦੋਂ ਬਾਅਦ 'ਚ ਬਾਜਰਾ ਪਾਉਣੀ ਘੱਟ ਲੱਗ ਗਿਆ ਆਪਾਂ, ਜਦੋਂ ਬਾਜਰਾ ਹੁੰਦਾ, ਹੋਰ ਚੀਜ਼ ਤਾਂ ਖੁੱਲੀ ਪਾਈ ਦੀ ਇਹਨੂੰ ਪਾਤਾ ਸੀ ਇਹਨੇ ਬਈ ਬੰਨ। ਮੁੜ ਕੇ ਦੋ ਸ਼ੀਸ਼ੀਆਂ ਪਈਆਂ, ਪੰਦਰਾਂ ਮਿੰਟਾਂ 'ਚ ਪਸ਼ੂ ਠੀਕ। ਡਾਕਟਰ ਕਹਿੰਦਾ ਦੋ ਸ਼ੀਸ਼ੀਆਂ ਠੋਕ, ਡਿੱਗੀ ਪਈ ਸੀ ਇੱਥੇ ਹੀ ਝੋਟੀ ਆਹ ਥਾਂ ਤੇ, ਆਹ ਥੱਲੇ ਡਿੱਗੀ ਪਈ, ਲੱਤਾਂ ਮਾਰੀ ਜਾਂਦੀ ਸੀ ਆਪਦੇ, ਢਿੱਡ ਫੁੱਲਿਆ ਪਿਆ ਸੀ। ਬਸ ਦੋ ਸ਼ੀਸ਼ੀਆਂ ਮੂੰਹ 'ਚ ਪਾਈਆਂ, ਐਸੀ ਗੈਸ ਹਵਾ ਨਿਕਲੀ ਬਈ, ਢਿੱਡ ਨਿੱਕਾ ਜਿਹਾ ਹੋ ਗਿਆ, ਪੂਰੀ ਸ਼ਾਂਤ ਹੋ ਗਈ। ਵਧੀਆ ਪਾਣੀ ਪੀ ਲਿਆ, ਗਾਲਾ ਪੱਟ ਲਿਆ, ਮੈਂ ਕਿਹਾ ਹੁਣ ਠੀਕ ਹੈ। ਰਾਤ ਨੂੰ ਦਸ ਵਜੇ ਬਹੁਤ ਔਖੀ ਲੱਭੀ ਸੀ ਵੀ ਦਵਾਈ ਉਹਦੇ ਰਾਤ ਨੂੰ। ਨਹੀਂ ਤਾਂ ਯਾਰ ਸ਼ਹਿਰ ਕਰਕੇ ਬਚਤ ਰਹੇਗੀ ਇਹਦੀ, ਨਹੀਂ ਤਾਂ ਆਪਾਂ ਐਂ ਸੋਚ ਲੈਂਦੇ ਕੋਈ ਨਹੀਂ ਹੁਣ ਤਾਂ ਯਾਰ ਸਵੇਰੇ ਦਿਖਾਵਾਂਗੇ। ਡਾਕਟਰ ਜੋ ਹੱਥ ਕਰਿਆ ਪੂਰੇ ਐ ਖੜ ਕੇ ਵੀ ਬਈ ਨਾ ਬੰਨ ਪਿਆ ਵਾ ਯਾਰ, ਲੋਟ ਨਹੀਂ ਆਉਂਦਾ, ਕੋਈ ਨਹੀਂ ਹੁਣ ਸਵੇਰੇ ਦੇਖਾਂਗੇ, ਕੋਈ ਬੋਤਲ ਕੋਈ ਟੀਕੇ ਲਾ ਗਿਆ। ਐਂ ਕਿੱਥੇ ਲੋਟ ਆਉਂਦੀ ਹੈ ਜੇ ਸਹੀ ਦਵਾਈ ਨਾ ਗਈ ਹੋਵੇ ਅੰਦਰ। ਇਹਦਾ ਆਪਣੇ ਇੱਥੇ ਡਾਕਟਰ ਪਵਨ ਸਿੰਘ ਲਾ ਜੀ ਆ, ਉਹ ਨਾ ਓਏ ਮਾਰੂਗੀ। ਤੇ ਉਹਨੇ ਜਦੋਂ ਆਪਾਂ ਨੂੰ ਦੱਸੀ ਦਵਾਈ, ਉਹ ਕਹਿੰਦਾ ਦੋ ਸ਼ੀਸ਼ੀਆਂ ਠੋਕ ਬਸ। ਨਾ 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 ਮਾਰੂਗੀ, ਉਹ ਮਾਰੂਗੀ। ਹੈਂ ਕੱਟੀ ਆ ਆਪਣੀ, ਕੱਟੀ ਆ ਨਾ, ਜਦ ਫੇਰ ਲਾ ਕੇ ਹੱਥ ਜਾ। ਪਿਆਰੇ ਹੁੰਦੇ ਆ ਇਹ, ਗੰਦੇ ਨਹੀਂ ਹੁੰਦੇ। ਆਪਾਂ ਜੱਟ ਲੋਕ ਆਂ ਯਾਰ, ਆਪਾਂ ਪਿਆਰ ਕਰਦੇ ਆ ਇਹਨਾਂ ਚੀਜ਼ਾਂ ਨੂੰ, ਹਨਾ ਕਰਦੇ ਆ ਨਾ ਪਿਆਰ, ਹਨਾ। ਜਿਵੇਂ ਕੋਈ ਕਹਿੰਦੇ ਨਹੀਂ ਹੁੰਦੇ ਗੋਬਰ ਹੈ ਜੀ, ਇਹ ਮੱਝੇ ਐ ਗਾਏ ਐ, ਕੋਈ ਗਾਏ ਨਹੀਂ ਕਿ ਇਹ ਤਾਂ ਹਮਾਰਾ ਫੈਮਿਲੀ ਮੈਂਬਰ ਹੈ, ਇਹ ਤਾਂ ਆਪਣੇ ਫੈਮਿਲੀ ਮੈਂਬਰਸ ਹੈ। ਆਪਾਂ ਇੰਨਾ ਪਿਆਰ ਕਰਦੇ ਆ ਇਹਨਾਂ ਨੂੰ ਯਾਰ, ਹੈਂ ਇਹ ਕਿਵੇਂ ਗੰਦੇ ਹੋ ਸਕਦੇ ਆ? ਤਾਂ ਸਭ ਤੋਂ ਪਿਆਰੀ ਇਹ ਹੁੰਦੇ ਆ, ਸਾਫ ਸੁਥਰੀ ਇਹ ਹੁੰਦੇ ਆ, ਹੈਂ। ਆ ਸਾਡਾ ਬੱਚਾ ਮੱਝਾਂ ਦੇ ਵਿੱਚ ਪਲਦਾ ਤੇ ਵਧੀਆ ਘੁਲਦਾ ਮਿਲਦਾ ਰਲਦਾ, ਹੂੰ ਤੇ ਨਾਲੇ ਆ ਮਾਰਨ ਨੂੰ ਪੈਂਦੀਆਂ ਇਹ ਵੀ ਓਪਰਾ ਆ ਕੌਣ ਆ ਗਿਆ। ਤੇ ਆਪਾਂ ਨਹੀਂ, ਆਪਾਂ ਤਾਂ ਵਿੱਚ ਰੱਖੀਦਾ ਬਈ ਗੋਹੇ ਦੇ, ਠੀਕ ਆ। ਮੱਝਾਂ ਹੋ ਗਈਆਂ, ਪਤਾ ਲੱਗੇ ਵੀ ਪੰਜਾਬ ਕੀ ਚੀਜ਼ ਹੈ, ਵੀ ਅਸੀਂ ਪੰਜਾਬੀ ਆ, ਸਿੱਖ ਆ, ਵੀ ਜੱਟ ਆ, ਕੌਣ ਹੈ, ਸਾਡਾ ਕਿੱਤਾ ਕੰਮਕਾਰ ਕੋਈ ਗੰਦਾ ਨਹੀਂ ਹੁੰਦੀ ਇਹ ਚੀਜ਼। ਗੋਹੇ ਨਾਲ ਲਿਪ ਕੇ ਤਾਂ ਆਪਾਂ ਚੁੱਲ੍ਹਾ ਰੋਟੀਆਂ ਖਾਂਦੇ ਰਹੇ ਹਾਂ। ਹੂੰ ਪਹਿਲਾਂ ਬਜ਼ੁਰਗਾਂ ਦੀਆਂ ਇੰਨੀਆਂ ਉਮਰਾਂ ਹੁੰਦੀਆਂ ਸੀ, ਪਾਥੀਆਂ ਅੱਧੀ ਕਾਲ ਸੰਤਰ ਜਾਂਦੀ ਸੀ ਰੋਟੀ ਤੋਂ ਲੱਗ ਕੇ। ਹੁਣ ਬਸ ਗੈਸ ਤੇ ਚੱਲਣ ਲੱਗ ਗਿਆ ਕੰਮ, ਰੋਟੀਆਂ ਬਸ ਉਹੀ ਤੁਹਾਨੂੰ ਪਤਾ ਫਿਰ ਉਹ ਜਿਹੀਆਂ ਬਿਮਾਰੀਆਂ ਹੋ ਗਈਆਂ। ਜਿਵੇਂ ਨਵੇਂ ਸਟਾਈਲ ਨਾਲ ਰੋਟੀਆਂ ਲੈਣ ਲੱਗ ਗਈਆਂ, ਨਵੇਂ ਸਟਾਈਲ ਦੀਆਂ ਬਿਮਾਰੀਆਂ ਆ ਗਈਆਂ। ਜਿਨ੍ਹਾਂ ਦੇ ਨਾਮ ਨਹੀਂ ਸੁਣੇ ਉਹ ਬਿਮਾਰੀਆਂ ਹੋਣ ਲੱਗ ਗਈਆਂ। ਹਾਂ ਨਾਨਕ, ਹੂੰ ਹੱਸ ਕੇ ਦਿਖਾ ਦਿੰਦਾ ਤੂੰ, ਸਬਸਕ੍ਰਾਈਬ ਤਾਂ ਕਹਿੰਦਾ ਨਹੀਂ ਜਾਂ ਸ਼ੇਅਰ ਤਾਂ ਚੰਗਾ। ਬਾਏ ਕਰਦੇ, ਬਾਏ ਤਾਂ ਕਹਦੇ ਏ। ਹੁਣ ਆਪਣੀ ਸਬਜ਼ੀ ਐਡੀ ਐਡੀ ਹੋ ਗਈ ਆ, ਦੇਖੋ ਆ ਮੂਲੀਆਂ ਨਿਕਲ ਆਈਆਂ, ਮੇਥੇ, ਧਨੀਆ, ਪਾਲਕ ਤੇ ਉਹ ਸਰੋਂ ਜਿਹੜੀ ਛੋਟੀ ਛੋਟੀ ਸੀ ਸਾਗ ਟੁੱਟਣ ਦੇ ਬਰਾਬਰ ਹੋ ਗਈ। ਹੂੰ। ਬਿਮਾਰ ਹੋ ਗਏ ਸੀ ਬਈ ਯਾਰ, ਤਾਂਹੀਓ ਇੰਨਾ ਗੈਪ ਪੈ ਗਿਆ ਇੰਨੇ ਦਿਨਾਂ ਦਾ। ਬੁਖਾਰ ਚੜ੍ਹਨ ਲੱਗ ਗਿਆ ਸੀਗਾ, ਉਸ ਕਰਕੇ ਬੁਖਾਰ ਬਹੁਤ ਚੜ੍ਹ ਰਿਹਾ। ਇੱਧਰਲੇ ਪਾਸੇ ਤਾਂ ਇੰਨਾ ਚੜ੍ਹੀ ਜਾਂਦਾ ਵੀ ਜਿੰਨੀਆਂ ਗੱਲਾਂ ਛੱਡ ਦੋ, ਦੋ ਦੋ ਵਾਰ ਬੁਖਾਰ ਚੜ੍ਹ ਗਿਆ। ਤੇ ਬਾਕੀ ਆਪਣਾ ਕੰਮ ਵੀ ਜਾਰੀ ਹੈ। ਹੁਣ ਇਹ 'ਚ ਇਹਨੂੰ ਵੀਹ ਦਿਨ ਹੋ ਹੋ ਜਾਣਗੇ ਬਸ ਅੱਜ, ਹਾਂ ਬਸ ਕੱਲ੍ਹ ਨੂੰ ਵੀਹ ਦਿਨ ਹੋ ਜਾਣਗੇ, ਇੱਕੀ ਬਾਈ ਤਰੀਕ ਨੂੰ। ਤੇ ਇਹਦੇ ਵਿੱਚ ਹੁਣ ਗੰਡੋਏ ਛੱਡਣੇ ਆ ਲਿਆ ਕੇ। ਮੈਂ ਵੀ ਆਖਿਆ ਪੰਗਾ ਲੈ ਕੇ ਤਾਂ ਦੇਖੀਏ ਯਾਰ ਵਰਮੀ ਕੰਪੋਸਟ ਦੀ ਖੇਤੀ ਦਾ। ਇਹ ਆ ਆਪਣੀ ਦੀਵਾਲੀ, ਦੋਨੋਂ ਦੀਵੇ ਵਧੀਆ ਚੱਲੀ ਜਾਂਦੇ ਆ ਦੋ। ਇਹ ਆਪਣਾ ਘਰ ਆ ਬਈ। ਆਪਾਂ ਲਾਏ ਸੀ ਕੱਲ੍ਹ ਦੀਵੇ, ਇੱਕ ਤੇ ਦੋ, ਦੋਨੇ ਹੀ ਚੱਲੀ ਜਾਂਦੇ ਆ ਵਧੀਆ। ਦੋ ਹੀ ਲਾਏ ਸੀ ਆਪਾਂ ਬਾਬਾ ਵਿਸ਼ਵਕਰਮਾ ਜੀ ਦੇ। ਹੁਣ ਆਪਾਂ ਲਾਵਾਂਗੇ ਇੱਕ ਮਾਲਾ, ਅਗਰਬੱਤੀ ਆਪਣੇ ਆ ਸੀ ਜੇਬ 'ਚ ਹੈ, ਤੇ ਇਹ ਲਾਉਣੀ ਆਪਾਂ ਆਪਦੀ ਬੱਸ 'ਚ ਧੂਫ ਜੋਤ, ਕਿਉਂਕਿ ਸਵਾ- ਸਾਲ ਬਾਅਦ ਕਰਨੀ ਹੈ ਆਪਾਂ।